ਉੱਤਰ ਪ੍ਰਦੇਸ਼ ਦੀ ਜੇਲ੍ਹ 'ਚ ਬੰਦ ਸਿੱਖ ਕੈਦੀ ਵਰਿਆਮ ਸਿੰਘ ਦੀ ਰਿਹਾਈ ਅੱਜ ਸੰਭਵ ਹੈ। ਡੀਐਮਸੀ ਲੁਧਿਆਣਾ 'ਚ ਦਾਖਲ ਸੂਰਤ ਸਿੰਘ ਖਾਲਸਾ ਨੂੰ ਮਿਲਣ ਆਏ ਕੈਬਨਿਟ ਮੰਤਰੀ ਦਲਜੀਤ ਸਿੰਘ ਚੀਮਾ ਨੇ ਕੱਲ੍ਹ ਰਾਤ ਇਹ ਜਾਣਕਾਰੀ ਦਿੱਤੀ।
ਸਰਦਾਰ Varyam Singh ਕਾਫੀ ਲੰਬੇ ਸਮੇਂ ਤੋਂ ਆਪਣੀ ਸਜ਼ਾ ਜਿਹੜੀ ਆ ਉਹ ਪੂਰੀ ਕਰ ਚੁੱਕੇ ਸੀਗੇ। ਉਹਨਾਂ ਨੂੰ ਉੱਥੇ ਰਿਲੀਜ਼ ਨਹੀਂ ਕੀਤਾ ਗਿਆ ਸੀ। ਗਵਰਨਮੈਂਟ ਨੇ ਪਹਿਲਾਂ ਵੀ ਰਿਪਰੈਜ਼ੈਂਟੇਸ਼ਨ ਜਿਹੜੀ ਆਈ ਸੀਗੀ ਉਹਨਾਂ ਦੀ ਭੇਜੀ ਸੀਗੀ। ਡਿਪਟੀ ਸੀਐਮ ਸਾਹਿਬ ਨੇ ਵੀ, ਸੀਐਮ ਸਾਹਿਬ ਨੇ ਵੀ ਜਾਤੀ ਤੌਰ ਤੇ ਵੀ UP ਗਵਰਨਮੈਂਟ ਦੇ ਨਾਲ ਟੇਕ ਅਪ ਕੀਤਾ। ਹੁਣ ਵੀ ਰੀਸੈਂਟਲੀ ਕਾਫੀ ਐਫਰਟਸ ਹੋਈਆਂ। ਰਾਮੋਲੀਆ ਸਾਹਿਬ ਉੱਥੇ ਅੱਜ ਕੱਲ੍ਹ ਜੇਲ੍ਹਾਂ ਦੇ ਮਿਨਿਸਟਰ ਆ। ਅੱਜ ਮੈਂ ਇੱਥੇ ਹੁਣੇ ਬਾਪੂ ਜੀ ਦੀ ਵੀ ਉਹਨਾਂ ਨਾਲ ਗੱਲ ਕਰਾਈ ਆ ਔਰ ਉਹਨਾਂ ਨੇ ਕਿਹਾ ਕਿ ਕੱਲ੍ਹ ਨੂੰ ਉਹਨੂੰ ਉਹ ਰਿਲੀਜ਼ ਕਰ ਦੇਣ, ਕਿਉਂਕਿ ਉਹਦਾ ਰਾਈਟ ਬਣਦਾ ਸੀ।
Varyam Singh ਸਾਲ 1990 ਤੋਂ ਉੱਤਰ ਪ੍ਰਦੇਸ਼ ਦੀ ਜੇਲ੍ਹ 'ਚ ਬੰਦ ਸਨ। ਉਹਨਾਂ ਨੂੰ ਟਾਡਾ ਅਦਾਲਤ ਨੇ ਕਤਲ ਦੇ ਮਾਮਲੇ 'ਚ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਅਦਾਲਤ ਵੱਲੋਂ ਸੁਣਾਈ ਸਜ਼ਾ ਤੋਂ ਜ਼ਿਆਦਾ ਸਜ਼ਾ ਭੁਗਤ ਚੁੱਕੇ ਹੋਣ ਕਾਰਨ ਵਰਿਆਮ ਸਿੰਘ ਦਾ ਕੇਸ ਚਰਚਾ 'ਚ ਆਇਆ ਸੀ। ਉੱਤਰ ਪ੍ਰਦੇਸ਼ ਸਰਕਾਰ ਪਹਿਲਾਂ ਹੀ ਵਰਿਆਮ ਸਿੰਘ ਦੀ ਸਜ਼ਾ ਮੁਆਫੀ ਬਾਰੇ ਸਿਫਾਰਿਸ਼ ਕਰ ਚੁੱਕੀ ਹੈ ਤੇ ਹੁਣ ਕੇਂਦਰ ਸਰਕਾਰ ਦੀ ਪ੍ਰਵਾਨਗੀ ਨਾਲ ਉਹਨਾਂ ਦੀ ਰਿਹਾਈ ਅੱਜ ਸੰਭਵ ਹੋ ਸਕੇਗੀ।